ਕਾਰ ਜੀ ਸਾਰਿਆਂ ਨੂੰ। ਅਸੀਂ ਅੱਜ ਪਹੁੰਚੇ ਹਾਂ ਪਿੰਡ ਸਹੌਲੀ ਦੇ ਵਿੱਚ, ਸੁਖਦੀਪ ਸਿੰਘ ਸਰਪੰਚ ਬੱਬੀ, ਤੇ ਜਿਨ੍ਹਾਂ ਦੇ ਅਸੀਂ ਅੱਜ ਘਰੇ ਖੜੇ ਹਾਂ। ਪਹਿਲੀ ਮੰਡੀ ਦੀ ਸ਼ੁਰੂਆਤ ਕਰਨ ਲੱਗੇ ਨੇ ਇਹ ਬੰਦੇ। ਘਰੇ ਆਏ ਆ ਜੀ, ਘਰੇ ਆ ਕੇ ਚਾਹ ਪਾਣੀ ਪੀਤਾ ਹੈ ਤੇ ਉਹਨਾਂ ਨੇ ਆਪਦਾ ਫਾਰਮ ਵੀ ਦਿਖਾਇਆ ਸਾਨੂੰ। ਤੇ ਅੱਜ ਫਾਰਮ ਦੇ ਵਿੱਚ ਖੜੇ ਹਾਂ ਅਸੀਂ, ਉਹਨਾਂ ਦਾ ਤੁਹਾਨੂੰ ਮਾਲ ਵੀ ਦਿਖਾਉਂਦੇ ਆ ਤੇ ਫਾਰਮ ਵੀ ਦਿਖਾਉਂਦੇ ਆ, ਜਿਨ੍ਹਾਂ ਨੇ ਕਿ ਪਹਿਲੀ ਮੰਡੀ ਦਾ ਅੱਜ ਉਦਘਾਟਨ ਕਰਨਾ ਹੈ। ਥੋੜੇ ਜਿਹੇ ਟਾਈਮ ਦੇ ਵਿੱਚ, ਬਸ ਘੰਟੇ ਅੱਧੇ ਦੇ ਵਿੱਚ। ਸਾਰੇ ਪਾਲੀਆਂ ਨੂੰ ਸੱਦਾ ਪੱਤਰ ਦਿੱਤਾ ਹੈ ਤੇ ਪਿੰਡ ਵਾਲੀ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਪਹੁੰਚੋ ਦਵਾ ਦਵਾ। ਤੁਹਾਡੀ ਸਾਨੂੰ ਸਹਾਇਤਾ ਚਾਹੀਦੀ ਹੈ, ਤੁਹਾਡੀ ਸਹਾਇਤਾ ਦੇ ਨਾਲ ਆਪਾਂ ਮੰਡੀ ਚਾਲੂ ਕਰੀਏ। ਪਹਿਲੀ ਮੰਡੀ ਦਿਨ ਐਤਵਾਰ। ਥੋੜਾ ਜਿਹਾ ਬਾਰਸ ਨੇ ਅਸੀਂ ਤੰਗ ਕਰੇ, ਬਾਰਸ ਕਰਕੇ ਥੋੜਾ ਜਿਹਾ ਲੇਟ ਹੋ ਗਏ ਤੇ ਅਗਲੀ ਮੰਡੀ ਅਸੀਂ ਮੰਡੀ ਦਾ ਪੱਕਾ ਪ੍ਰੋਗਰਾਮ ਕਿਤੇ ਇੱਕ ਥਾਵੇਂ ਠੱਡਾ ਠਿਕਾਣਾ ਲਾਵਾਂਗੇ। ਤੇ ਆਓ ਜੀ, ਤੁਹਾਨੂੰ ਇਹਨਾਂ ਦਾ ਫਾਰਮ ਵੀ ਦਿਖਾਉਂਦੇ ਆ ਅੰਦਰ। ਆਓ ਸਰਪੰਚ ਸਾਹਿਬ। ਆਹ ਦੇਖੋ ਜੀ, ਬਾਈ ਲਵੇ ਆਪਦੀਆਂ ਵੀ ਨਸਲਾਂ ਬਹੁਤ ਵਧੀਆ ਰੱਖੀਆਂ ਹੋਈਆਂ ਨੇ।
ਸ਼ੇਰੂ ਹੋਣੀ ਤਾਂ ਕੱਢੋ ਨਾ।
ਤੇ ਬਹੁਤ ਚਿਰ ਦੇ ਇਹ ਇਸ ਮੰਡੀ ਦੇ ਵਾਸਤੇ ਬਹੁਤ ਚਿਰ ਦੀ ਇਹਨਾਂ ਨੂੰ ਫਰਮਾਇਸ਼ ਪਾਈ ਹੋਈ ਸੀ ਵੀ ਬੱਬੀ ਸਾਹਿਬ ਜੀ, ਤੁਸੀਂ ਆਪਦੇ ਇਲਾਕੇ 'ਚ ਵੀ ਕੋਈ ਮੰਡੀ ਚਾਲੂ ਕਰੋ, ਤੇ ਅੱਜ ਇਹਨਾਂ ਦੇ ਇਲਾਕੇ ਦੇ ਵਿੱਚ ਮੰਡੀ ਚਾਲੂ ਕਰਾ ਰਹੇ ਹਾਂ। ਜੀ ਸਰਪੰਚ ਸਾਹਿਬ।
ਹਾਂ ਜੀ।
ਕੀ ਕੀ ਪ੍ਰਬੰਧ ਰੱਖੋਗੇ ਤੁਸੀਂ ਮੰਡੀ ਵਾਸਤੇ?
ਮੰਡੀ ਦੇ ਸਾਰੀ ਰੋਟੀ ਪਾਣੀ ਦਾ ਜੀ, ਲੰਗਰ ਦਾ ਪੂਰਾ ਪ੍ਰਬੰਧ ਰੱਖਾਂਗੇ ਜੀ।
ਅੱਛਾ ਜੀ।
ਹਾਂ ਜੀ।
ਸਹੂਲਤਾਂ ਕੀ ਕੀ ਦੇਵੋਗੇ ਲੋਕਾਂ ਨੂੰ?
ਸਹੂਲਤਾਂ ਤਾਂ ਸਾਰੀਆਂ ਸਹੂਲਤਾਂ ਦਵਾਂਗੇ ਜੀ।
ਅੱਛਾ ਜੀ।
ਹਾਂ, ਵੀ ਕੋਈ ਪਾਲੀ ਨੂੰ, ਮੈਂ ਖੁਦ ਆਪ ਪਾਲੀ ਆਂ ਜੀ, ਮੰਨ ਲਓ ਮਾਲ ਮੇਰਾ ਆਪਦਾ ਖੁਦ ਰੱਖਿਆ ਹੋਇਆ, ਵੀ ਕੋਈ ਮੈਨੂੰ ਪਤਾ ਵੀ ਪਾਲੀਆਂ ਦੀ ਕੀ ਪ੍ਰੋਬਲਮ ਆ ਜੀ।
ਅੱਛਾ ਜੀ।
ਹਾਂ, ਵੀ ਹਰੇਕ ਪੱਖ ਤੋਂ ਸਹੂਲਤ ਦੇਵਾਂਗੇ ਜੀ ਪਾਲੀਆਂ ਨੂੰ।
ਅੱਛਾ ਜੀ।
ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਜੀ।
ਅੱਛਾ ਜੀ।
ਮੇਰਾ ਆਪਦਾ ਮੰਨ ਲਓ 15 ਸਾਲ ਪੁਰਾਣਾ ਫਾਰਮ ਆ ਜੀ।
ਅੱਛਾ ਜੀ, 15 ਸਾਲ ਹੋ ਗਏ ਕੰਮ ਕਰਦਿਆਂ ਨੂੰ?
15 ਸਾਲ ਹੋ ਗਏ।
ਠੀਕ ਹੈ ਜੀ, ਆਪ ਚਾਰਦੇ ਹੋ ਜਾਂ ਬੰਦੇ ਰੱਖੇ ਹੋਏ ਨੇ?
ਬੰਦੇ ਵੀ ਰੱਖੇ ਹੋਏ ਨੇ ਜੀ, ਆਪ ਵੀ ਮੈਂ ਮਾਲ ਨਾਲ ਟ੍ਰੇਨਿੰਗ ਲੈਤੀ ਆ ਜੀ ਰੌਣੀ ਫਾਰਮ ਤੋਂ, ਸਰਕਾਰੀ ਸਾਡੇ ਉਰੇ ਰੌਣੀ ਫਾਰਮ ਆ ਜੀ।
ਤੁਸੀਂ ਟ੍ਰੇਨਿੰਗ ਲੈ ਕੇ ਕੰਮ ਚਲਾਇਆ? ਅੱਛਾ ਜੀ।
ਪਸ਼ੂ ਵਿਭਾਗ ਤੋਂ।
ਅੱਛਾ ਜੀ।
ਉੱਥੋਂ ਟ੍ਰੇਨਿੰਗ ਲੈਤੀ ਆ ਜੀ।
ਹੁਣ ਆਪਣੀ ਮੰਡੀ ਤੁਸੀਂ ਇਹ ਰਿਜੈਕਟ ਕਰਾ ਲਈ ਪੂਰੀ?
ਹਾਂ ਜੀ, ਮੈਂ ਪਾਸ ਕਰਾਈ ਆ ਜੀ ਮੰਡੀ।
ਅੱਛਾ, ਪਾਸ ਕਰਾ ਕੇ ਚਲਾਉਂਗੇ?
ਹਾਂਜੀ।
ਵੀ ਮਤਲਬ ਕੱਲ ਨੂੰ ਕੋਈ ਪ੍ਰੋਬਲਮ ਨਾ ਆਵੇ।
ਆਪਦੀ ਜ਼ਮੀਨ 'ਚ ਪਾਸ ਕਰਾਈ ਆ ਜੀ ਮੈਂ। ਕੋਈ ਦਿੱਕਤ ਨਹੀਂ ਆਊਗੀ ਜੀ।
ਠੀਕ ਹੈ ਜੀ, ਸਵਾਦ ਤਾਂ ਫਿਰ ਇਸੇ ਗੱਲ ਦਾ ਹੈ। ਤੇ ਹੁਣ ਤੁਸੀਂ ਵੀ ਗਾਹਾਂ ਪਾਲੀਆਂ ਨੂੰ ਸਿਖਲਾਈ ਦਿਆ ਕਰੋਗੇ?
ਹਾਂ ਜੀ, ਅਸੀਂ ਵੀ ਦਵਾਂਗੇ ਜੀ।
ਠੀਕ ਹੈ ਜੀ, ਟ੍ਰੇਨਿੰਗ ਦਿਆ ਕਰੋਗੇ।
ਹਾਂਜੀ। ਮਤਲਬ ਹਾਂਜੀ, ਹਾਂਜੀ।
ਵੀ ਜੋ ਕੋਈ ਬੱਕਰੀ ਪਾਲਣ ਧੰਦਾ ਕਰਨਾ ਚਾਹੁੰਦਾ ਹੋਵੇ।
ਹਰੇਕ ਪੱਖ ਤੋਂ ਪਾਲੀਆਂ ਦਾ ਸਹਿਯੋਗ ਦੇਵਾਂਗੇ ਜੀ ਅਸੀਂ, ਇਹ ਕਿੱਤੇ ਨੂੰ ਪ੍ਰਮੋਟ ਕਰਨਾ ਜੀ।
ਠੀਕ ਹੈ ਜੀ। ਬਾਕੀ ਤਾਂ ਜੋ ਨਾਭਾ ਮੰਡੀ ਆ ਗਈ ਤੇਰੀ, ਆਹ ਖੰਨਾ ਮੰਡੀ ਆ ਗਈ।
ਹਾਂਜੀ।
ਤੇ ਗੋਬਿੰਦਗੜ੍ਹ ਆ ਗਈ, ਫਤਿਹਗੜ੍ਹ ਸਾਹਿਬ ਆ ਗਈ, ਇਹਨਾਂ ਇਲਾਕਿਆਂ ਦੇ ਵਿੱਚ ਪਹਿਲੇ ਦਿਨੋਂ ਹੀ ਬੱਕਰੀਆਂ ਬਹੁਤ ਚੰਗੀਆਂ ਨੇ।
ਹਾਂਜੀ।
ਨਸਲਾਂ ਵਧੀਆ ਤੋਂ ਵਧੀਆ ਲੋਕਾਂ ਦੀਆਂ।
ਹਾਂਜੀ।
ਵੀ ਜੇ ਮੰਡੀ ਆਪਣੀ ਮਹਾਰਾਜ ਨੇ ਸੁੱਖ ਚਾਹੀ ਚੱਲ ਪਈ, ਤਾਂ ਇੱਧਰ ਨਸਲਾਂ ਬਹੁਤ ਤਕੜੀਆਂ ਨੇ, ਵਪਾਰੀ ਬਹੁਤ ਦੂਰ ਦੂਰ ਦਾ ਡਿੱਗ ਸਕਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਕਿਉਂ ਨਸਲ ਦੇਖ ਕੇ ਵਪਾਰੀ ਨੇ ਆਉਣਾ ਹੈ।
ਹਾਂਜੀ।
ਚੰਗੀਆਂ ਕੁਆਲਟੀਆਂ ਦੇਖ ਕੇ ਆਉਣਾ ਹੈ। ਜਿੱਥੇ ਹੁਣ ਮਾਲ ਹੀ ਨਹੀਂ ਚੰਗਾ ਜਾਊ, ਉੱਥੇ ਕਿਉਂ ਜਾਊ ਵਪਾਰੀ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਦੇਖੋ ਜੀ, ਬਾਈ ਦਾ ਪ੍ਰਬੰਧ ਸਾਰਾ ਰੋਟੀ ਪਾਣੀ ਦਾ ਚੱਲਿਆ ਕਰੂ, ਚਾਹ ਪਾਣੀ ਦਾ।
ਹੈਲੋ,
ਕਰ ਲਓ ਗੱਲ।
ਆ ਜਾ। ਮਾਲ ਤਾਂ ਕੱਢ ਆਪਣਾ
ਛੇ ਦੰਦ ਬੱਕਰਾ ਹੋ ਗਿਆ ਜੀ ਇਹਨਾਂ ਦਾ, ਬਹੁਤ ਵਧੀਆ, ਜਿਹਦਾ ਕਿ 17-16 ਇੰਚ ਕੰਨ ਹੈ।
ਉਹ ਪਤਲੀ ਜੀ ਪੱਠ ਕੱਢ ਸੁਨੱਖੀ ਜੀ,
ਛੇ ਦੰਦ ਬੱਚਾ ਬਹੁਤ ਕੁਆਲਿਟੀ ਦਾ ਰੱਖਿਆ ਹੈ ਖੁਦ ਸਰਪੰਚ ਸਾਹਿਬ ਦਾ ਆਪਦੇ ਆਪ।
ਇੱਕ ਉਹ ਕੱਢ, ਉਹ ਸੇਰੂ ਫੜ ਕੇ ਲਈ ਉਹਨੂੰ।
ਤੇ
ਦਰਸ਼ਨ ਫੜੀ ਮਾੜਾ ਜਾ।
ਆ ਲਓ ਜੀ,
ਚਾਰ ਦੰਦ ਪੱਠਾ।
ਚਾਰ ਦੰਦ ਪੱਠ ਵਧੀਆ ਕੁਆਲਿਟੀ ਦੀ, ਸਿਰੇ ਨੂੰ ਸਿਰਾ ਲਾਇਆ ਹੋਇਆ ਜੀ। ਆਹ ਦੇਖ ਲਓ ਜੀ, ਗਜ ਗਜ ਦੀ ਕੰਨ ਨੇ ਸਰਪੰਚ ਸਾਹਿਬ ਲਵੇ। ਇਹ ਇਲਾਕੇ 'ਚ ਕੰਨ ਮਸ਼ਹੂਰ ਹੈ, ਮਲੋਹ ਭਾਰਸੋਂ ਦਾ ਇਲਾਕਾ ਇਹ, ਨਾਭਾ ਤੇ ਪਿੰਡ ਸਹੋਲੀ।
ਹਾਂ ਜੀ,
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਪਟਿਆਲਾ ਜੀ, ਪਟਿਆਲਾ।
ਜ਼ਿਲ੍ਹਾ ਪਟਿਆਲਾ ਪੈਂਦਾ ਜੀ ਇਹਨਾਂ ਦਾ। ਤੇ ਕੁਆਲਿਟੀ ਬਹੁਤ ਵਧੀਆ ਰੱਖਦੇ ਨੇ ਇਹ, ਕੁਆਲਿਟੀ ਕੰਨੀ ਇਹਨਾਂ ਨੇ ਹੱਦ ਲਾਤੀ। ਪੁਰਾਣੇ ਨੇ ਵੈਸੇ ਤਾਂ ਇਹ, ਪਾਲੀ ਬਹੁਤ ਵਧੀਆ, ਬਾਕੀ ਹਿੰਮਤੀ ਬਹੁਤ ਨੇ।
ਨਾਭਾ ਭਾਦਸੋਂ ਰੋਡ ਤੇ ਪੈਂਦਾ।
ਹਾਂ, ਨਾਭਾ ਭਾਦਸੋਂ ਰੋਡ ਦੇ ਉੱਤੇ ਪੈਂਦਾ। ਆਹ ਦੇਖ ਲਓ ਜੀ, ਜਿਹਨੂੰ ਕਹਿੰਦੇ ਨੇ ਖੀਰਾ ਬੱਚਾ,
ਖੀਰਾ ਬੱਚਾ ਜੀ ਇਹ, ਮੱਖੀ ਚੀਨਾ।
ਮੱਖੀ ਚੀਨਾ, ਰੇਲ ਗੱਡੀ ਦੇ ਡੱਬੇ ਵਰਗਾ ਰੰਗ ਹੈ ਇਹਦਾ, ਜਿਹੋ ਜਿਹਾ ਰੇਲ ਗੱਡੀ ਦੇ ਡੱਬੇ ਦਾ ਰੰਗ ਹੁੰਦਾ ਉਹ ਚੀਜ਼ ਹੈ ਇਹ। ਇਹ ਆਹ ਦੇਖ ਸਕਦੇ ਹੋ, ਗਜ ਗਜ ਦਾ ਕੰਨ ਹੈ। ਮੈਂ ਵਪਾਰੀ ਬਾਈਆਂ ਨੂੰ ਕਹਿਣਾ ਚਾਹੁੰਦਾ, ਦੋ ਦੰਦ ਬੱਚਾ ਹੈ, ਵੀ ਤੁਸੀਂ ਇਸ ਮੰਡੀ ਤੇ ਅਗਲੇ ਐਤਵਾਰ ਜ਼ਰੂਰ ਪਹੁੰਚਣਾ ਵੱਧ ਤੋਂ ਵੱਧ। ਅੱਜ ਆਪਾਂ ਮੰਡੀ ਦਾ ਰੀਬਨ ਕਟਾ ਰਹੇ ਹਾਂ 23 ਤਰੀਕ ਨੂੰ ਅਗਲੀ ਨੂੰ, ਤੇ ਅੱਜ ਸ਼ੁਰੂਆਤ ਕਰਦੇ ਹਾਂ ਮੰਡੀ ਦੀ।
23 ਤਰੀਕ ਨੂੰ, 23 ਤਰੀਕ ਨੂੰ।
ਸਭ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂਜੀ, ਦੂਜੇ ਯਾਰ ਚੌਥਾ ਐਤਵਾਰ ਆ ਜੀ, ਦੂਜਾ ਹਰ ਮਹੀਨੇ ਦੂਜਾ ਔਰ ਚੌਥਾ ਐਤਵਾਰ।
ਹਾਂ, ਹਰ ਮਹੀਨੇ ਦੂਜਾ ਚੌਥਾ ਐਤਵਾਰ ਹੈ ਜੀ ਹਰ ਮਹੀਨੇ। ਲਿਓ ਜੀ, ਇੱਕ ਅੱਧੀ ਬੱਕਰੀ ਹੋਰ।
ਚਲੋ ਮੀਂਹ ਨੇ ਦਿੱਕਤ ਪਾਤੀ ਫੇਰ ਵੀ ਟਾਈਮ।
ਹੈਲੋ, ਹਾਂਜੀ ਹਾਂਜੀ,
ਅੱਜ ਮੀਂਹ ਨੇ ਦਿੱਕਤ ਪਾਤੀ ਥੋੜੀ ਜੀ। ਇੱਕ ਬੱਕਰੀ ਹੋਰ ਦਿਖਾ ਦੇ ਬਾਈ, ਆਪਾਂ 5-4 ਮਿੰਟਾਂ ਦੀ ਇਹ ਬਣਾਉਣੀ ਆ ਇਹ ਵੀਡੀਓ, ਥੋੜੀ ਜੀ ਰੀਲ ਜੀ ਇਹ ਬਣਾਉਣੀ ਹੈ।
ਹਾਂਜੀ, ਮੀਂਹ ਹਟ ਗਿਆ ਵੀਰ ਜੀ, ਹਟ ਗਿਆ ਮੀਂਹ। ਸਾਈਡਾ ਆਪਣੇ।
ਇਹ ਤਾਂ ਹੋ ਗਈ 6 ਦੰਦ ਲਾਣੇਦਾਰ।
ਹਾਂ ਜੀ,
ਕੈ ਸੂਏ ਇਹ?
ਇਹ ਪਲੂਣ ਸੂਈ ਆ ਜੀ।
ਅੱਛਾ ਜੀ, ਦੇਖੋ ਜੀ, ਪੱਕੀ ਲੋਹੀ ਮੇਮਣੀ ਆ, ਬਹੁਤ ਸਟੈਂਡਰਡ ਦੀ, ਤੇ ਨੱਕ ਨਕੌੜਾ ਦੇਖ ਸਕਦੇ ਹੋ, ਵਧੀਆ ਚਿੱਟੀ ਅੱਖ ਦੀ ਹੈ, ਸਿੰਗੀ ਸੁੰਗੀ ਬਹੁਤ ਵਧੀਆ।
ਆ ਜਾਓ ਹੁਣ ਵੀਡੀਓ ਤਾਂ ਕਰਾ ਲਓ, ਤੁਸੀਂ ਤਾਂ ਐਂ ਖੜੇ ਹੋ।
ਛੱਡ ਦੋ ਜੀ, ਬਣਾ ਲਾ ਬਸ ਵੀਡੀਓ ਦੀ।
ਹੈਲੋ, ਹਾਂਜੀ ਹਾਂਜੀ,
ਕਿਉਂ? ਲਓ ਜੀ ਲਓ।
994851400, 9948 ਜੀ 51400। ਹਾਂਜੀ, ਸਾਰੇ ਪਹੁੰਚੋ ਜੀ, ਸਾਰੇ ਪਾਲੀਆਂ ਨੂੰ ਬੇਨਤੀ ਆ ਜੀ।
ਪਿੰਡ ਪਿੰਡ ਸਹੌਲੀ ਜੀ, ਪਿੰਡ ਸਹੌਲੀ ਨਾਭੇ ਦੇ ਲਵੇ ਜੀ। ਹਰ ਐਤਵਾਰ ਦੀ ਤਰੀਆਂ ਹੈ ਜੀ, ਦੂਜੇ ਚੌਥੇ ਐਤਵਾਰ, ਦੂਜੇ ਚੌਥੇ ਐਤਵਾਰ ਹੈ ਜੀ ਮੰਡੀ।
ਦੂਜੇ ਔਰ ਚੌਥੇ ਐਤਵਾਰ।
ਫਾਰਮ ਵਾਲਿਆਂ ਨੂੰ ਬੋਲਦੇ, ਫਾਰਮ ਵਾਲਿਆਂ ਨੂੰ,
ਸਭ ਫਾਰਮ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਹਾਂ, ਦੂਜੇ ਚੌਥੇ ਐਤਵਾਰ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਿਓ ਜੀ।
ਆਲੀ ਪਾਲੀ ਸਾਰਿਆਂ ਨੂੰ।
ਹੈਲੋ
ਜਾਂ ਇੱਥੇ ਲੰਗਰ ਪ੍ਰਸ਼ਾਦਾ ਵੀ ਬਣਾ ਰਹੀਆਂ ਨੇ, ਸਭ ਗੱਲਾਂ ਦੀਆਂ ਸੁਵਿਧਾ ਨੇ ਇੱਥੇ, ਚਾਹ ਪਾਣੀ।
ਜੀ, ਹਾਂਜੀ ਵੀਰੇ ਆ ਗਏ।
ਤੇ ਪਹਿਲੀ ਮੰਡੀ ਦੀ ਸ਼ੁਰੂਆਤ ਸਰਪੰਚ ਸਾਹਿਬ ਨੇ ਬਹੁਤ ਤਕੜਾ ਭੰਡਾਰਾ ਲਾਇਆ ਅੱਜ ਪਿੰਡ ਸਹੌਲੀ ਦੇ ਵਿੱਚ। ਲੰਗਰ ਪਾਣੀ ਸਭ ਪਿੰਡ ਵਾਲਿਆਂ ਵਾਸਤੇ ਖੁੱਲਾ ਸੱਦਾ, ਹੱਥ ਬੰਨ੍ਹ ਕੇ ਬੇਨਤੀ ਵੀ ਹੁੰਮ ਹੁਮਾ ਕੇ ਪਹੁੰਚੋ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਸਾਡੀ।
ਰਾਜੂ ਦਾ ਬੇਟਾ ਵੀ ਹੱਥ, ਹਾਂ, ਉਹ ਕੱਪੜਾ ਚੱਕੀ
ਸਤਿ ਸ੍ਰੀ ਅਕਾਲ ਜੀ। ਆਓ ਜੀ।
ਆ ਕੇ ਵੀਰੇ।